ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi sanj channel, ਮੈਂ ਹਰਮੇਲ ਸਿੰਘ। ਗੱਲ ਕਰਦੇ ਹਾਂ ਲੁਧਿਆਣਾ ਦੀ ਨਵੀਂ ਬਣੀ ਸਬਜ਼ੀ ਮੰਡੀ ਦੀ। ਬਿਲਕੁਲ ਜੀ, ਅੱਜ ਇਸ ਮੰਡੀ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਚੋਣ ਹੋਈ, ਜਿੱਥੇ ਕਿ ਜੇਪੀ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਨਵੀਂ ਸਬਜ਼ੀ ਮੰਡੀ ਲੁਧਿਆਣੇ ਦਾ। ਤੇ ਮੌਕੇ ਤੇ ਮੌਜੂਦ ਆਮ ਆਦਮੀ ਪਾਰਟੀ ਦੇ ਨੇਤਾ ਵਿਜੇ ਦਾਨਵ ਵੀ ਮੌਜੂਦ ਰਹੇ ਤੇ ਜਿਨ੍ਹਾਂ ਨੇ ਨਵੇਂ ਬਣੀ ਕਮੇਟੀ ਨੂੰ ਵਧਾਈਆਂ ਦਿੱਤੀਆਂ ਅਤੇ ਸਨਮਾਨ ਕੀਤਾ ਅਤੇ ਕੀ ਕੀ ਮੁੱਦੇ ਨੇ, ਆਓ ਸੁਣਦੇ ਹਾਂ।
ਉਹ ਸੀ ਸਾਰੀ ਲੇਬਰ ਸਰਬਸੰਮਤੀ ਦੇ ਨਾਲ ਔਰ ਸਾਰਿਆਂ ਨੇ ਰਲ ਕੇ ਜਿਹੜਾ ਵਾ ਉਹ ਜੈਪੀ ਜੀ ਨੂੰ ਇਸ ਐਸੋਸੀਏਸ਼ਨ ਦਾ ਪ੍ਰਧਾਨ ਜਿਹੜਾ ਬਣਾਇਆ ਗਿਆ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਾਜੂ ਮਲਕ ਸਾਹਿਬ ਇਸ ਐਸੋਸੀਏਸ਼ਨ ਦੇ ਚੇਅਰਮੈਨ ਹੋਣਗੇ ਔਰ ਵਾਈਸ ਚੇਅਰਮੈਨ ਜਿਹੜਾ ਵਾ ਉਹ ਕਿਰਪਾਲ ਸਿੰਘ ਪਾਲਾ ਸਾਹਿਬ ਔਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵਿਨਾਸ਼ ਭਾਟੀਆ ਜੀ ਆਸ਼ੂ ਔਰ ਇਸ਼ੂ ਜੀ ਵਾਈਸ ਪ੍ਰੈਜ਼ੀਡੈਂਟ ਔਰ ਸੈਕਟਰੀ ਸਾਹਿਬ ਰਵਨੀਤ ਸਿੰਘ ਜੀ ਔਰ ਸਾਰੀ ਦੀ ਸਾਰੀ ਟੀਮ ਜਿਹੜੀ ਆ ਸਰਪ੍ਰਸਤ ਰੈਕੀ ਜੀ, ਉਹਨਾਂ ਨੂੰ ਰੈਕੀ ਨੂੰ ਬਣਾਇਆ ਜਾ ਰਿਹਾ ਵਾ।
ਸਰਪ੍ਰਸਤ।
ਔਰ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਵਾਂ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜੋ ਮੈਨੂੰ ਸਾਰੀ ਰਿਪੋਰਟ ਆਈ ਆ ਕਿ ਬਹੁਤ ਸਾਰੀਆਂ ਮੁਸ਼ਕਲਾਵਾਂ ਵਾ ਔਰ ਬਹੁਤ ਜਲਦ ਅਸੀਂ ਇੱਕ ਇਹਨਾਂ ਦੀ ਸਾਰੀ ਦੀ ਸਾਰੀ ਜਿਹੜੀ ਟੀਮ ਉਹਨੂੰ ਲੈ ਕੇ ਮਤਲਬ ਮਾਨਯੋਗ ਸੀਐਮ ਸਾਹਿਬ ਨਾਲ ਇਸ ਸੰਬੰਧੀ ਅਸੀਂ ਮੀਟਿੰਗ ਕਰਾਂਗੇ, ਕਿਉਂਕਿ ਰਿਟਨ ਦੇ ਅੰਦਰ ਇਹਨਾਂ ਨੇ ਆਪਣਾ ਇੱਕ ਮੰਗ ਪੱਤਰ ਜਿਹੜਾ ਵਾ ਉਹ ਬਣਾਇਆ ਵਾ। ਔਰ ਮੈਂ ਉਮੀਦ ਕਰਦਾ ਕਿ ਮਾਨਯੋਗ ਸੀਐਮ ਸਾਹਿਬ ਲੋਕਾਂ ਲਈ ਬਣਾਏ ਨੇ, ਲੋਕਾਂ ਲਈ ਬਣੇ ਆ ਔਰ ਉਹਨਾਂ ਦਾ ਕੰਮ ਕਰਨ ਦਾ ਜਿਹੜਾ ਤਰੀਕਾ ਵਾ ਉਹ ਵੀ ਪੰਜਾਬ ਦੇ ਲੋਕ ਉਸ ਨੂੰ ਸਹਾਰ ਰਹੇ ਨੇ। ਮੈਂ ਇਹਨਾਂ ਨੂੰ ਵੀ ਇਹੀ ਵਿਸ਼ਵਾਸ ਦਿਵਾਇਆ ਵਾ ਕਿ ਬਹੁਤ ਜਲਦ ਮਾਨਯੋਗ ਸੀਐਮ ਸਾਹਿਬ ਦੇ ਨਾਲ ਇਹਨਾਂ ਦੀ ਇੱਕ ਮੀਟਿੰਗ ਕਰਵਾ ਕੇ ਜਿੰਨੀਆਂ ਵੀ ਇੱਥੇ ਦੀਆਂ ਮੁਸ਼ਕਲਾਵਾਂ ਉਹਨਾਂ ਦਾ ਹੱਲ ਜਿਹੜਾ ਵਾ ਜਲਦ ਤੋਂ ਜਲਦ ਜਿਹੜਾ ਕੀਤਾ ਜਾਵੇ।
ਕਿਸ ਤਰ੍ਹਾਂ ਦੀ ਮੁਸ਼ਕਲਾਂ ਹੈਗੀਆਂ ਕਿ ਮਤਲਬ
ਬਹੁਤ ਸਾਰੀਆਂ ਇਹਨਾਂ ਨੇ ਰਿਟਨ 'ਚ ਲਿਖ ਲਏ ਆ ਔਰ ਉਹ ਮੰਗ ਪੱਤਰ ਜਿਹੜਾ ਵਾ ਬਹੁਤ ਜਲਦ ਮਾਨਯੋਗ ਸੀਐਮ ਸਾਹਿਬ ਦੇ ਕੋਲ ਇਹਨਾਂ ਦੀ ਪੂਰੀ ਦੀ ਪੂਰੀ ਜਿਹੜੀ ਕੈਬਨਿਟ ਬਣਾਈ ਆ 11 ਮੈਂਬਰੀ, ਉਹਨਾਂ ਨੂੰ ਨਾਲ ਲਿਜਾ ਕੇ ਔਰ ਜਿੱਦਾਂ ਦੀਆਂ ਵੀ ਸਮੱਸਿਆਵਾਂ ਇਹਨਾਂ ਨੇ ਮੈਨੂੰ ਦੱਸੀਆਂ ਵਾ, ਉਹ ਸਾਰੀਆਂ ਦੇ ਸਾਰਿਆਂ ਦਾ ਹੱਲ ਜਿਹੜਾ ਵਾ ਬੜਾ ਜਲਦ ਕਰ ਦਿੱਤਾ ਜਾਊਗਾ।
ਜਿਹੜੀ ਆੜ੍ਹਤੀਆਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਹੁਣ ਆਉਣ ਵਾਲੇ ਸਮੇਂ 'ਤੇ ਆਊਗੀ ਜਦੋਂ ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ, ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ, ਸਚਿਵ ਬਣਾਇਆ ਗਿਆ?
ਬਿਲਕੁਲ ਨਹੀਂ ਆਣ ਦਿੱਤੀਆਂ ਜਾਣਗੀਆਂ, ਕਿਉਂਕਿ ਮੈਂ ਸਾਰੀ ਡਿਟੇਲ 'ਚ ਸਾਰੀ ਜਾਣਕਾਰੀ ਜਿਹੜੀ ਇਹਨਾਂ ਕੋਲ ਲੈ ਵੀ ਲਈ ਆ ਔਰ ਬਹੁਤ ਜ਼ਿਆਦਾ ਨਹੀਂ ਆ, ਕੋਈ ਹੱਲ ਹੋਣ ਵਾਲੀਆਂ ਹੀ ਆ। ਲੇਕਿਨ ਕਿਉਂਕਿ ਔਨ the record ਜਿਹੜੀ ਆ ਜਦੋਂ ਬੈਠ ਕੇ ਟੇਬਲ ਤੇ ਸੀਐਮ ਸਾਹਿਬ ਨਾਲ ਗੱਲ ਕਰਾਂਗੇ, ਉੱਥੇ ਹੀ ਮਤਲਬ ਸੈਕਟਰੀ ਨੂੰ ਬੁਲਾ ਲਾਂਗੇ।
ਪਰਚੀ ਨੂੰ ਲੈ ਕੇ ਬੜਾ ਵੱਡਾ ਮਸਲਾ ਰਹਿੰਦਾ ਇੱਥੇ, ਪਾਰਕਿੰਗ ਲੈ ਕੇ ਕਹਿੰਦੇ ਕਾਫੀ ਵਸੂਲ ਹਫਤਾ ਵਸੂਲੀ ਵੀ।
ਪਾਰਕਿੰਗ ਬੜਾ ਮੁਸ਼ਕਿਲ ਹੈ।
ਬਿਲਕੁਲ ਕੋਈ ਵੀ ਨਹੀਂ ਹੋਊਗੀ, ਗਲਤ ਕੰਮ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਔਰ ਇਹ ਜਿਹੜੀ ਟੀਮ ਆ ਇਹ ਬਣੀ ਹੀ ਧੱਕੇ ਦੇ ਖਿਲਾਫ ਆ।
ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਪ੍ਰਣ ਇਹੀ ਲਿਆ ਵਾ ਕਿ ਚਾਹੇ ਲੇਬਰ ਆ, ਚਾਹੇ ਸਾਡੇ ਆੜ੍ਹਤੀ ਭਾਈਚਾਰਾ ਵਾ, ਕਿਸੇ ਤਰ੍ਹਾਂ ਦਾ ਵੀ ਉਹਨਾਂ ਨੂੰ ਮੁਸ਼ਕਲ ਜਿਹੜੀ ਆ ਹੱਲ ਜਿਹੜੀ ਪਹਿਲ ਦੇ ਆਧਾਰ 'ਤੇ ਕਰਾਂਗੇ ਔਰ ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ ਉਹਨਾਂ ਨੂੰ ਨਹੀਂ ਹੋਣ ਦਿੱਤਾ ਜਾਊਗਾ। ਔਰ ਨਾਲ ਦੀ ਨਾਲ ਕਿਸੇ ਵੀ ਤਰ੍ਹਾਂ ਦੀ ਜਿਹੜੀ ਗੁੰਡਾਗਰਦੀ ਆ, ਉਹ ਵੀ ਬਰਦਾਸ਼ਤ ਜਿਹੜੀ ਆ ਉਹ ਨਹੀਂ ਕੀਤੀ ਜਾਊਗੀ।
ਆੜ੍ਹਤੀਆਂ ਨੂੰ ਕਾਫੀ ਝੋਨੇ ਵਿੱਚ ਲਾਉਣ ਨੂੰ ਦਿੱਕਤ ਵੀ ਆਉਂਦੀ ਸੀਗੀ ਲਿਫਟਿੰਗ ਵਿੱਚ ਵੀ।
ਦੂਜੇ ਦਾਣਾ ਮੰਡੀ ਦਾ ਹੈ ਇਹ ਸਬਜ਼ੀ ਮੰਡੀ ਦਾ।
ਉਹ ਮਤਲਬ ਇਹਨਾਂ ਦੇ ਫਰੂਟ ਵਾਲੀ ਐਸ ਉਹ ਦਾਣਾ ਮੰਡੀ ਨਾਲ ਸੰਬੰਧਿਤ
ਫਰੂਟ ਮੰਡੀ ਹੋਰ ਕੀ ਸੁਧਾਰ ਲਿਆਂਦੇ ਜਾਣਗੇ?
ਸਾਰੇ ਸੁਧਾਰ ਲੈਣਗੇ। ਸਭ ਤੋਂ ਵੱਡਾ ਤਾਂ ਮੈਂ ਜੋ ਇੱਥੇ ਵਿਸ਼ੇਸ਼ ਤੌਰ ਤੇ ਕੀਤਾ, ਸਫਾਈ ਅਭਿਆਨ ਆ, ਬਹੁਤ ਮਾੜੀ ਹਾਲਤ ਆ, ਉਹਦਾ ਪਹਿਲ ਦੇ ਆਧਾਰ ਤੇ। ਦੂਸਰਾ ਕੋਈ ਓਵਰ ਚਾਰਜਿੰਗ ਜਿਹੜੀ ਉਹ ਬਿਲਕੁਲ ਨਹੀਂ ਹੋਣ ਦਿੱਤੀ ਜਾਊਗੀ ਔਰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਕਿਸੇ ਤਰ੍ਹਾਂ ਦੀ ਇੱਥੇ ਜਿਹੜੀ ਕੋਈ ਗੁੰਡਾਗਰਦੀ ਬਾਹਰੋਂ ਆ ਕੇ ਕੋਈ ਕਰੇ। ਜੋ ਵੀ ਗੱਲ ਵਾ ਉਹ ਸਾਰੀ ਦੀ ਸਾਰੀ ਪਹਿਲਾਂ ਐਸੋਸੀਏਸ਼ਨ 'ਚ ਹੋਊਗੀ, ਫਿਰ ਆੜ੍ਹਤੀ ਭਾਈਚਾਰੇ ਨਾਲ ਬੈਠ ਕੇ ਹੋਊਗੀ, ਫਿਰ ਲੇਬਰ ਨਾਲ ਹੋਊਗੀ। ਜੋ ਸਰਬਸੰਮਤੀ ਹੋਊਗੀ ਉਹ ਮਾਨਤਾ ਜਿਹੜੀ ਆ ਉਸ ਗੱਲ ਨੂੰ ਦਿੱਤੀ ਜਾਊਗੀ।
ਮੈਂ ਪਹਿਲਾਂ ਤਾਂ ਆੜ੍ਹਤੀ ਭਾਈਚਾਰਾ ਤੇ ਬੰਦੇ ਜਿਹੜੇ ਲੇਬਰ ਆਪਣਾ ਕੰਮ ਛੱਡ ਕੇ ਮੇਰੇ ਵਾਸਤੇ ਆਏ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੂੰਗਾ, ਜਿਹੜਾ ਦਾਨਵ ਸਾਹਿਬ ਦਾ ਵਿਸ਼ੇਸ਼ ਸਨਮਾਨ ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਆਸ਼ੀਰਵਾਦ ਦੇਣ ਆਏ। ਤੇ ਦੂਜਾ ਮੈਂ ਇਹੀ ਕਹਿਣਾ ਚਾਹੂੰਗਾ ਵੀ ਸਾਡਾ ਪਰਿਵਾਰ ਪਹਿਲੇ ਤੋਂ ਸੇਵਾ ਕਰਦਾ ਆ ਰਿਹਾ, ਅਸੀਂ ਉਸ ਸੇਵਾ 'ਤੇ ਖਰੇ ਉਤਰਾਂਗੇ ਤੇ ਮੰਡੀ 'ਚ ਅਸੀਂ ਗਰੀਬਾਂ ਦੇ ਨਾਲ ਆ, ਗਰੀਬਾਂ ਨਾਲ ਪਹਿਲ ਗਰੀਬਾਂ ਨੂੰ ਹੈ, ਗਰੀਬਾਂ ਨਾਲ ਕੋਈ ਧੱਕਾ ਨਹੀਂ ਹੋਊਗਾ, ਚਾਹੇ ਉਹਦੇ ਲਈ ਸਾਨੂੰ ਜੋ ਮਰਜ਼ੀ ਕੁਝ ਕਰਨਾ ਪਵੇ।
ਜੈਪੀ ਸਰ, ਕਿਹੜੀ ਕਿਹੜੀਆਂ ਐਸੀਆਂ ਮੁਸ਼ਕਲਾਂ ਇੱਥੇ ਹੈਗੀਆਂ ਨੇ ਜੋ ਕਿ ਲੇਬਰ ਤੇ ਸਾਰਿਆਂ ਨੂੰ ਸਮੱਸਿਆ ਦਾ?
ਮੁਸ਼ਕਲਾਂ ਸਭ ਤੋਂ ਵੱਡੀ ਜਿਹੜੀ ਹੈ ਜੀ ਓਵਰ ਚਾਰਜਿੰਗ ਦੀ ਹੈ। ਉਹ ਠੇਕੇਦਾਰਾਂ ਨੂੰ ਸਾਫ਼ ਲਫ਼ਜ਼ਾਂ 'ਚ ਚੇਤਾਵਨੀ ਹੈ ਜੀ, 100 ਰੁਪਏ ਪਰਚੀ ਹੈ, 100 ਰੁਪਏ ਹੀ ਲੱਗੇ। ਨਜਾਇਜ਼ ਅਸੀਂ ਗਰੀਬ ਕਿਸੇ ਨਾਲ ਧੱਕਾ ਹੋਣ ਨਹੀਂ ਦੇਣਾ ਤੇ ਜੋ ਸਰਕਾਰੀ ਰੇਟ ਹੈ 100 ਰੁਪਏ ਉਹੀ ਲਿਆ ਜਾਵੇ।
ਤੇ ਹੋਰ ਕਿਹੜੀ ਕਿਹੜੀਆਂ ਐਸੀਆਂ ਸਮੱਸਿਆ ਨੂੰ ਦੂਰ ਕਰੋਗੇ ਆਉਣ ਵਾਲੇ ਸਮੇਂ 'ਚ?
ਜਿਹੜੀ ਸਮੱਸਿਆਵਾਂ ਅੱਗੇ ਦੇਖੀਆਂ ਜਾਣਗੀਆਂ ਉਹਨਾਂ 'ਤੇ ਵਿਚਾਰ ਕਰਕੇ ਐਸੋਸੀਏਸ਼ਨ ਨਾਲ ਸਲਾਹ ਕਰਕੇ ਉਹਨਾਂ ਦਾ ਹੱਲ ਕੱਢਿਆ ਜਾਊਗਾ।
ਤੁਸੀਂ ਵੀ ਮੰਡੀ 'ਚ ਪਹਿਲੇ ਰਹੇ ਹੋ, ਤੁਹਾਨੂੰ ਐਸੀ ਐਸੀ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਜੀ। ਸਭ ਤੋਂ ਵੱਡੀ ਜਿਹੜੀ ਸਮੱਸਿਆ ਜਿਹਦੇ ਨਾਲ ਲੇਬਰ ਭਾਈਚਾਰਾ ਜੂਝ ਰਿਹਾ, ਸਾਡੇ ਗਰੀਬ ਭਰਾ ਜੂਝ ਰਿਹਾ, ਉਹ ਓਵਰ ਚਾਰਜਿੰਗ ਹੀ ਹੈ ਜੀ, ਜਿਹਦੇ ਕਰਕੇ ਬੰਦੇ ਕੰਮ ਛੱਡ ਕੇ ਜਾ ਰਹੇ ਨੇ ਜੀ।
ਮਤਲਬ
ਸਭ ਤੋਂ ਪਹਿਲਾਂ ਉਹ ਠੇਕੇਦਾਰਾਂ ਨੂੰ ਨੱਥ ਪਾਈ ਜਾਊਗੀ, ਆਪਣਾ ਕੰਮ ਕਰਨ, ਸਰਕਾਰੀ ਰੇਟ ਦੀ ਪਰਚੀ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ। ਜੇ ਕੋਈ
ਮਤਲਬ ਉਹ ਓਵਰ ਚਾਰਜਿੰਗ ਤੋਂ ਮਾਰ ਖਾ ਰਹੇ ਲੇਬਰ?
ਜੀ।
ਅੱਛਾ, ਤੇ ਹੋਰ ਕਿੱਦਾਂ ਕਿੱਦਾਂ ਚੀਜ਼ਾਂ ਮਾਰ ਖਾ ਰਹੇ?
ਮੇਨ ਉਹੀ ਹੈ ਜੀ, ਉਹਦੇ ਕਰਕੇ ਹੀ ਕੰਮ ਨੂੰ ਆੜ੍ਹਤੀ ਭਾਈਚਾਰੇ ਦੀ ਵੀ ਉਗਰਾਈ ਨੂੰ ਬਹੁਤ ਫਰਕ ਪੈਂਦਾ, ਕਿਉਂ ਮਾਲ ਉਧਾਰ ਜਾਂਦਾ, ਗਰੀਬ ਪਿੰਡ ਚਲੇ ਜਾਂਦਾ ਤੇ ਮੇਨ ਉਸ ਪੈਸਿਆਂ ਦਾ ਫਰਕ ਆੜ੍ਹਤੀ ਨੂੰ ਪੈਂਦਾ ਜੀ।
ਜੋ ਵੀ ਮੰਡੀ ਦੀਆਂ ਸਮੱਸਿਆਵਾਂ ਹੈਗੀਆਂ, ਆਪਾਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਮੰਡੀ ਵਿੱਚ ਧੱਕਾ ਬਿਲਕੁਲ ਨਹੀਂ ਹੋਣ ਦਿੱਤਾ ਜਾਊਗਾ।
ਜੀ।
ਜੋ ਵੀ ਬਾਥਰੂਮਾਂ ਦੀ ਸਮੱਸਿਆ, ਇੱਥੇ ਬਾਥਰੂਮ ਦੀ ਇੰਨੀ ਕੁ ਸਮੱਸਿਆ ਹੈ ਕਿ ਆੜ੍ਹਤੀ ਬਾਥਰੂਮ ਜਾ ਹੀ ਨਹੀਂ ਸਕਦਾ, ਇੰਨਾ ਬੁਰਾ ਹਾਲ ਆ।
ਜੀ।
ਪਾਣੀ ਦੇ ਇੱਥੇ ਟੈਂਕੀਆਂ ਨਹੀਂ ਲੱਗੀਆਂ ਹੋਈਆਂ, ਵਿੱਚ ਕਾਈਆਂ ਜੰਮੀਆਂ ਹੋਈਆਂ, ਮਤਲਬ ਬਹੁਤ ਹੀ ਆੜ੍ਹਤੀਆਂ ਦੀ ਹਾਲਤ ਨਿਰਦਈ ਕੀਤੀ ਹੋਈ ਇਹਨਾਂ ਨੇ।
ਜੀ।
ਕਿੰਨੀ ਵਾਰੀ ਲੈਟਰਾਂ ਦੇ ਚੁੱਕੇ ਆ, ਮੰਗ ਪੱਤਰ ਦੇ ਚੁੱਕੇ ਆ, ਪਰ ਕੋਈ ਹੱਲ ਨਹੀਂ ਹੁੰਦਾ। ਇੱਥੇ ਸੈਕਟਰੀ ਤੱਕ ਹੀ ਸੀਮਤ ਰਹਿ ਜਾਂਦਾ, ਉੱਪਰ ਕੋਈ ਹੱਲ ਨਹੀਂ ਹੁੰਦਾ। ਤੇ ਆਪਾਂ ਇਹ ਦਾਨਵ ਸਾਹਿਬ ਤੋਂ ਇਹੀ ਭਰੋਸਾ ਚਾਹੁੰਦੇ ਆ ਕਿ ਸਾਡੀ ਟੀਮ ਨੂੰ ਥਾਪੀ ਦੇ ਕੇ ਸਰਕਾਰ ਤੱਕ ਸਾਡੀ ਮੰਗ ਪਹੁੰਚਾਈ ਜਾਵੇ ਤੇ ਆੜ੍ਹਤੀਆਂ ਨੂੰ ਸੁੱਖ ਦਾ ਸਾਹ ਮਿਲੇ। ਤੇ ਕੋਈ ਵੀ ਅੱਗੋਂ ਤੋਂ ਪਰੇਸ਼ਾਨੀ ਆਉਂਦੀ ਹੈ, ਆਪਾਂ ਡਟ ਕੇ ਨਾਲ ਖੜ੍ਹੇ ਆ, ਉਹਦਾ ਡਟ ਕੇ ਵਿਰੋਧ ਕਰਾਂਗੇ। ਮੈਂ ਇਹੀ ਕਹਿ ਕੇ ਧੰਨਵਾਦ ਕਰਦਾ।